ਤਬ ਮਾਪਿਓ ਦੇ ਫੋਨੋਂ ਦੇ ਪੁੱਤ ਸਾਡਾ ਛੱਡਦਾ ਨਹੀਂਗਾ ਕਿਵੇਂ ਇਹਨੂੰ ਸਮਝਾਈਏ ਕਿ ਹੁਣ ਆਉਂਦੇ ਆ ਖੁਦ ਮੁੰਡਿਆਂ ਦੇ ਖੁਦ ਮੁੰਡਿਆਂ ਦੇ ਬਾਈ ਮੈਂ ਨਸ਼ਾ ਛੱਡਣਾ ਹੈ ਸਾਡੀ ਮਦਦ ਕਰੋ ਅਸੀਂ ਕਿਵੇਂ ਛੱਡੀਏ ਇਹ ਨੌਜਵਾਨੀ ਜਿਹੜੇ ਡਡ ਸੂਰਮੇ ਯੋਧੇ ਐ ਡਡ ਹਥਿਆਰਾਂ ਨਾਲ ਲੋਟਦੇ ਆ 2 2 ਇੰਚ ਦੀ ਸਰੰਜਣੇ ਲੈ ਡੇ ਪਹੁੰਗੇ ਕੀ ਆਪਣੇ ਨੇੜੇ ਦਾ ਕੋਈ ਐਮ ਐਲ ਏ ਸੀਗਾ ਇਹ ਹੈਗੀ ਚਾਰ ਪੰਜ ਮਹੀਨਿਆਂ ਦੀ ਗੱਲ ਹੈਗੀ ਆ ਮੈਨੂੰ ਮਿਲਣ ਦਾ ਮੌਕਾ ਲੱਗਿਆ ਮੈਂ ਉਹਨਾਂ ਨੂੰ ਕਿਹਾ ਮਾ ਜੀ ਦੇਖੋ ਥੋੜੀ ਸਰਕਾਰ ਆਈ ਹੈ ਤੁਸੀਂ ਕਿਹਾ ਸੀ ਵੀ ਚਟਾ ਬੰਦ ਹੋ ਜੂਗਾ ਬੰਦ ਕਰਾਓ ਕਹਿੰਦੇ ਮਾਰਨੇ ਥੋੜੀ ਆ ਬੰਦੇ ਕਮੇਟੀਆਂ ਨਹੀਂ ਜੀ ਕਮੇਟੀਆਂ ਦੇ ਵਿੱਚ ਮੈਂਬਰ ਹੈ ਜਿਹੜੇ 2-4 ਮੈਂਬਰ ਕਮੇਟੀਆਂ ਦੇ ਵਿੱਚ ਮੈਂਬਰ ਹੁੰਦੇ ਆ ਜਿਹੜੇ 2-4 ਉਹ ਸਾਰੀ ਕਮੇਟੀ ਨੂੰ ਜੇ ਅੱਜ ਵੀ ਇਹ ਗੱਲਾਂ ਧਿਆਨ ਦੇ ਵਿੱਚ ਨਾ ਲੈਂਦਿਆਂ ਗਿਆ ਇਹ ਕਮੇਟੀਆਂ ਬਾਹਲਾ ਚ ਨਹੀਂ ਬਾਈ ਜੀ ਚੱਲ ਦੇਣਾ। ਪੌਰਾ ਸਾਹਿਬ ਦੀ ਡੈਥ ਹੋਈ ਹੋਈ ਆ ਤਾਂ ਇਹ ਚਾਚਾ ਨੂੰ ਲਾਲ ਚਾਹੀ ਜਾਂਦਾ ਵੀ ਯਾਰ 10 ਕਿੱਲੇ ਹੈਗੇ ਆ ਸ਼ਹਿਰੀ ਜ਼ਮੀਨ ਜਾਇਦਾਦ ਹੈ। ਇਹਦਾ ਨਸ਼ੇ 'ਚ ਮਰ ਜੂਗਾ। ਠੀਕ ਹੈ ਨਾ ਮੜ ਕੇ ਜ਼ਮੀਨ ਆਪਣੀਆਂ ਕੁੜੀ ਨੂੰ ਜਾ ਕੇ ਕਿਸੇ ਪਾਸੇ ਹੋਰ ਵਿਆਦਾਂਗੇ। ਮਰੋ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਅੱਜ ਮੇਰੀ ਅੱਖਾਂ ਚੱਖਾਂ ਭਾ ਕੇ ਉਹ ਗੱਲ ਨਹੀਂ ਕਰ ਸਕਦੇ। ਆਪਾਂ ਤਾਂ ਉਹਨਾਂ ਤੁਸੀਂ ਇਹਦੀ ਜ਼ਿੰਦਗੀ ਕਿਉਂ ਖਰਾਬ ਕੀਤੀ? ਬਹੁਤ ਕਰ। ਦੋਸਤੋ ਪੰਜਾਬ ਦੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਐਂਟੀ ਡਰੱਗ ਕਮੇਟੀਆਂ ਬਣ ਚੁੱਕੀਆਂ ਨੇ ਨਸ਼ੇ ਦੇ ਵਿਰੋਧ ਦੇ ਕਿਉਂਕਿ ਪੰਜਾਬ ਨੂੰ ਇਸ ਸਮੇਂ ਇਹ ਦੱਸਿਆ ਜਾ ਰਿਹਾ ਹੈ ਕਿ ਚਿੱਟੇ ਦੇ ਹੜਫ ਵਿੱਚ ਆ ਚਿੱਟੇ ਦਾ ਦੱਬਿਆ ਹੋਇਆ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਪੰਜ ਦਰਿਆਵਾਂ ਦੀ ਧਰਤੀ 'ਚ ਛੇਮਾ ਦਰਿਆ ਨਸ਼ਿਆਂ ਦਾ। ਪਰ ਉਹ ਕਮੇਟੀਆਂ ਜਿਹੜੀਆਂ ਬਣ ਰਹੀਆਂ ਨੇ ਕੀ ਵਾਕਈ ਉਹ ਸਹੀ ਨੇ? ਕੀ ਉਹ ਕਮੇਟੀਆਂ ਵਿੱਚ ਜੁੜਨ ਵਾਲੇ ਸ਼ਖਸ਼ 101% ਸਹੀ ਨੇ? ਕਿ ਉਹ ਬਿਲਕੁਲ ਚਿੱਟਾ ਨਹੀਂ ਕਰਦੇ ਜਾਂ ਚਿੱਟਾ ਛੱਡ ਚੁੱਕੇ ਨੇ ਜ਼ਿਆਦਾਤਰ ਤਾਂ ਇਹ ਕਿਹਾ ਜਾਂਦਾ ਕਿ ਜਿਹੜੇ ਚਿੱਟਾ ਕਰ ਰਹੇ ਆ ਉਹਨਾਂ ਨੇ ਛੱਡਿਆ ਤਾਂ ਹੁਣ ਉਹਨਾਂ ਨੇ ਕਮੇਟੀਆਂ ਬਣਾਲੀਆਂ। આરોਪ ਵੀ ਲਾਏ ਗਏ ਮਾਨਸਾ ਦੀ ਗੱਲ ਕਰਦਾ ਪਰਮਿੰਦਰ ਸਿੰਘ ਝੋਟੇ ਦਾ ਮਸਲਾ ਤੁਸੀਂ ਸੁਣ ਰਹੇ ਹੋ ਅੱਜ ਕੱਲ ਵੀ ਚਰਚਾ ਚੱਲ ਰਿਹਾ। ਤਾਂ ਪਰਮਿੰਦਰ ਸਿੰਘ ਤੇ ਵੀ ਇਲਜ਼ਾਮ ਲੱਗੇ ਕਿ ਭਈ ਇਹ ਤਾਂ ਖੁਦ ਚਿੱਟਾ ਪਿੰਦਾ ਇਹ ਕਿਸੇ ਨੂੰ ਚਿੱਟਾ ਕੀ ਛਡਾ ਦੇਗਾ। ਸਾਡੇ ਨਾਲ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਅਜੇਹੇ ਸ਼ਖਸ਼ ਮੌਜੂਦ ਨੇ ਜਿਨ੍ਹਾਂ ਨੇ 11 ਸਾਲ ਇਸ ਨਸ਼ੇ ਦੀ ਗ੍ਰਿਫਤ ਵਿੱਚ ਰਏ। ਤੇ ਅੱਜ ਕੱਲ ਨਸ਼ਾ ਛੱਡ ਕੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਲੇ ਨੇ ਮੈਂ ਗੱਲ ਕਰ ਰਿਹਾ ਸੁਖਵੀਰ ਰਾਮਪੁਰਾ ਦੀ ਬਾਈ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਸੇਤਾ ਠੀਕ ਹੈ ਬਹੁਤ ਪਰਮਾਤਮਾ ਦੀ ਕਿਰਪਾ ਬਾਈ ਜੀ ਬਹੁਤ ਵਧੀਆ ਦਿੰਨੇ ਜੀ ਸੁਖਵੀਰ ਭਾਈ ਜਿੱਦਾਂ ਤੁਹਾਡੀ ਕਹਾਣੀ ਤਕਰੀਬਨ ਸਾਰਿਆਂ ਨੂੰ ਪਤਾ ਹੈ ਕਿ 11-12 ਸਾਲ ਤੁਸੀਂ ਚਿੱਟੇ ਚਲਾਏ 18 ਸਾਲ ਹਾਂਜੀ 18 ਸਾਲ ਤੇ ਤੁਸੀਂ ਆਪਣੀ ਜਵਾਨੀ ਸਾਰੀ ਉਧਰ ਗਾਲਤੀ ਗਾਲ ਗਈ ਹੈ ਨਾ ਪੈਸਾ ਤੇ ਤੁਸੀਂ 3 ਕਰੋੜ ਦੀ ਜ਼ਮੀਨ ਵੀ ਇੱਧਰ ਹਾਂਜੀ ਸੈੱਟ ਕੀਤੀ ਹਾਂਜੀ ਇਹ ਜੋ ਨਿਕਲੇ ਕਿਵੇਂ ਇਹ ਗੱਲਬਾਤ ਆ ਆਪਾਂ ਲੱਗ ਰੱਖਾਂਗੇ ਪਰ ਕਮੇਟੀਆਂ ਬਾਰੇ ਕੀ ਕਹੋਗੇ ਤੁਸੀਂ ਜਿਹੜੀਆਂ ਪੰਜਾਬ ਚ ਕਮੇਟੀਆਂ ਬਣ ਰਹੀਆਂ ਪਿੰਡੋ ਪਿੰਡ ਤੁਹਾਡੇ ਪਿੰਡ ਵੀ ਕਮੇਟੀ ਬਣੀ ਆ ਤੁਹਾਡੇ ਆਸ-ਪਾਸ ਦੇ ਪਿੰਡਾਂ ਵਿੱਚ ਵੀ ਕਮੇਟੀ ਬਣੀ ਆ ਤੁਸੀਂ ਕਮੇਟੀਆਂ ਬਾਰੇ ਕੀ ਕਹਿਣਾ ਚਾਹੋਗੇ ਭਾਈ ਜੀ ਮੈਂ ਕਹਿੰਦਾ ਵੀ ਬਹੁਤ ਚਿਰੋ ਇੱਕ ਕਹਿ ਦਈਏ ਵੀ ਦੇਰ ਆਏ ਦਰੋਸਤ ਆਏ ਹਣਾ ਨੌਜਵਾਨ ਇਕੱਠੇ ਹੋਏ ਏਕਾ ਹੋਇਆ ਨੌਜਵਾਨਾਂ ਦੇ ਵਿੱਚ ਅੱਜ ਆਪਣਾ ਪੰਜਾਬ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਅੱਗੇ ਮੇਰੇ ਕੋਲ ਫੋਨ ਬਹੁਤ ਜ਼ਿਆਦਾ ਆਉਂਦੇ ਰਹਿੰਦੇ ਸੀਗੇ ਠੀਕ ਹੈ ਨਾ ਹੁਣ ਹੁਣ ਕੀ ਫੋਨ ਆਉਂਦੇ ਆ ਵੀ ਹੁਣ ਛੱਡਣ ਵਾਲਿਆਂ ਦੇ ਅੱਗੇ ਪੁੱਤ ਮਾਂ ਪਿਓ ਦੇ ਫੋਨ ਆਉਂਦੇ ਪੁੱਤ ਸਾਡਾ ਛੱਡਦਾ ਨਹੀਂਗਾ ਕਿਵੇਂ ਇਹਨੂੰ ਸਮਝਾਈਏ ਕਿ ਹੁਣ ਆਉਂਦੇ ਆ ਖੁਦ ਮੁੰਡਿਆਂ ਦੇ ਖੁਦ ਮੁੰਡਿਆਂ ਦੇ ਬਾਈ ਮੈਂ ਨਸ਼ਾ ਛੱਡਣਾ ਹੈ ਸਾਡੀ ਮਦਦ ਕਰਾ ਅਸੀਂ ਕਿਵੇਂ ਛੱਡੀਏ ਉੱਥੋਂ ਪਤਾ ਲੱਗਦਾ ਬਾਈ ਜੀ ਹੁਣ 80% ਥੱਲ ਪੈ ਚੁੱਕੀ ਆ ਜੀ ਠੀਕ ਹੈ ਨਾ ਪਰ ਕਮੇਟੀਆਂ ਦਾ ਇੱਕ ਦੇਖੋ ਮੈਂ ਵੀ ਨਸ਼ਾ ਛੱਡਿਆ ਮੈਂ ਨਸ਼ਾ ਛੱਡ ਕੇ 19 ਦੇ ਵਿੱਚ ਮੈਂ ਉਹਦੀ ਮੈਨੂੰ ਮਨਜਣ ਹੋਵੇ ਮੈਂ ਕੁਛ ਨਾ ਕੁਛ ਕਰਕੇ ਦਿਖਾਵਾਂ ਮੇਰਾ ਸਮਾਜ ਨੇ ਥੋੜਾ ਜਿਹਾ ਕਿਉਂ ਮੇਰੇ ਤੇ ਤਾਂ ਬਾਬਾ ਵੱਡਾ ਸੀਗਾ ਲੱਗਿਆ ਹੋਇਆ 2020 ਦੇ ਵਿੱਚ ਬਾਈ ਜੀ ਜਦੋਂ ਮੈਂ ਜਮਾਂ ਐ ਕਲੀਨ ਹੋ ਕੇ ਚੰਗਾ ਮੇਰਾ ਸਰੀਰ ਉੱਠ ਖੜਿਆ ਸੀਗਾ ਮੈਂ ਵੀ ਇੱਕ ਕਮੇਟੀ ਦਾ ਗਠਨ ਕੀਤਾ ਬਣਾਈ ਮੈਂ ਕਮੇਟੀ ਆਪਣੀ ਬਣਾਈ ਮੂਰੇ ਲੱਗਿਆ ਪ੍ਰਸ਼ਾਸਨ ਤੱਕ ਮੈਂ ਧਿਆਨ ਚ ਲਿਆਂਦੀਆਂ ਗੱਲਾਂ ਬਾਤਾਂ ਉਦੋਂ ਸਮਾਜ ਨੇ ਸਾਥ ਨਹੀਂ ਦਿੱਤਾ ਕਮੇਟੀਆਂ ਦਾ ਦੇਖੋ ਬਹੁਤ ਸਾਰੇ ਮੈਂ ਨਹੀਂ ਕਹਿੰਦਾ ਇਕੱਲੇ ਨੇ ਮੈਂ ਬਣਾਈ ਪਿੰਡਾਂ ਦੇ ਵਿੱਚ ਬਹੁਤ ਬਣਦੇ ਆਉਂਦੇ ਉਦੋਂ ਸਮਾਜ ਨੇ ਨਹੀਂ ਸਾਥ ਦਿੱਤਾ ਪਰ ਹੁਣ ਜਦੋਂ ਘਰ ਘਰ ਦੇ ਵਿੱਚ ਚਿੱਟਾ ਹੋਣ ਲੱਗ ਗਿਆ ਜੀ ਠੀਕ ਹੈ ਨਾ ਜੇ ਹਜੇ ਵੀ ਨਾ ਬਣਦਾ ਤਾਂ 2 ਸਾਲਾਂ ਨੂੰ ਆਪਣਾ ਪੰਜਾਬ ਜਮੇ ਖਤਮ ਸੀ ਕਹਾਣੀ ਪੰਜਾਬ ਦੀ ਨੌਜਵਾਨ ਖਤਮ ਸੀ ਨੌਜਵਾਨ ਤਾਂ ਅੱਜ ਵੀ ਖਤਮ ਹੋਏ ਪੈ ਨੇ ਹਰ ਪੰਜ ਪੰਜਾਂ ਚੋਂ ਇੱਕ ਬੰਦਾ ਸਹੀ ਹੋਵੇਗਾ ਚਾਰ ਤੁਹਾਨੂੰ ਚਿੱਟੇ ਵਾਲੇ ਚਲੋ ਬਾਈ ਜੀ ਪਰ ਚਿੱਟਾ ਸ਼ਰਾਬ ਕੋਈ ਕਿਸੇ ਨਾ ਕਿਸੇ ਨਸ਼ੇ ਨਾਲ ਮਹਾ ਜੀ ਹਰ ਘਰ ਦੇ ਵਿੱਚ ਬਾਈ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਸ਼ਾ ਹੈਗਾ ਮੈਂ ਨਹੀਂ ਕਹਿੰਦਾ ਚਿੱਟਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਸ਼ਾ ਹੈਗਾ ਹੀ ਹੈਗਾ ਪਰ ਦੇਖੋ ਦੇਰਾਂ ਦੇ ਦਰਸਤਾਈ ਫਿਰ ਹੁਣ ਹੁਣ ਵੀ ਹੈ ਆਪਣੇ ਪੰਜਾਬ ਨੂੰ ਆਪ ਬਚਾ ਸਕਦੇ ਆ ਪਰ ਆਪਣੇ ਪੰਜਾਬ ਤੇ ਥੋੜਾ ਜਿਹਾ ਬਹੁਤ ਵੱਡਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਠੀਕ ਹੈ ਨਾ ਦੇਖੋ ਬਾਹਰ ਲਿਆਂ ਕੰਟਰੀਆਂ ਚੋਂ ਵੀ ਫੋਨ ਆਉਂਦੇ ਰਹਿੰਦੇ ਆ ਆਸੇ-ਪਾਸੇ ਪਰਦੇਸਾਂ ਚੋਂ ਵੀ ਫੋਨ ਆਉਂਦੇ ਆ ਨਸ਼ਾ ਤਾਂ ਹਰ ਪਾਸੇ ਆ ਪਰ ਪਤਾ ਨਹੀਂ ਕਿਉਂ ਸ਼ੁਰੂ ਤੋਂ ਹੀ ਆਪਣੇ ਨਾਲ ਬਤੀਰੀ ਇਹ ਜਿਆ ਕੀਤਾ ਆਪਣੇ ਪੰਜਾਬ ਨੂੰ ਵੱਧ ਬਦਨਾਮ ਕੀਤਾ ਜਾਂਦਾ ਪੰਜਾਬ ਨੂੰ ਇਹ ਮਾਰਨ ਦੀ ਸ਼ਾਸ਼ਤਾਨੀ ਕਿਵੇਂ ਲਾ ਲੋ ਹੁਣ ਉਹ ਵੱਡੀਆਂ ਗੱਲਾਂ ਬਾਤਾਂ ਹੋ ਸਕਦੀਆਂ ਬਾਈ ਕਿਵੇਂ ਲਾ ਲੋ ਆਪਣੀ ਨੌਜਵਾਨੀ ਜਿਹੜੇ ਡੇਡ ਸੂਰਮੇ ਯੋਧੇ ਐ ਡੇਡ ਹਥਿਆਰਾਂ ਨਾਲ ਲੋਟਦੇ ਆ 22 ਇੰਚ ਦੀ ਸਰੰਜ ਨੇ ਲੈ ਡੇ ਗਿਆ ਉਹਨਾਂ ਨੂੰ ਹੂੰ ਠੀਕ ਹੈ ਨਾ 22 ਇੰਚ ਦੀ ਸਰੰਜ ਨੇ ਆਪਣਾ ਪੰਜਾਬ ਨੂੰ ਖਤਮ ਕਰਤਾ ਹੁਣ ਅੱਜਕੱਲ੍ਹ ਨਾ ਤਾਂ ਕੋਈ ਸਾਕੀ ਭੈਣ ਕੌਣ ਹੈ ਨਾ ਭਰਾ ਕੌਣ ਹੈ ਨਾ ਕੋਈ ਇੱਜ਼ਤਾਂ ਦੇ ਰਾਖੇ ਰਹੇ ਨੇ ਕੋਸ ਵੀ ਗੱਲਾਂ ਬਾਤਾਂ ਨਹੀਂ ਸਿਰਫ ਇਕੱਲਾ ਨਸ਼ਾ ਰਹਿ ਗਿਆ ਨਸ਼ੇ ਤੱਕ ਆਪਣੀਆਂ ਇੱਜ਼ਤਾਂ ਤੱਕ ਲੋਕ ਵੇਚੀ ਜਾਂਦੇ ਸੀਗੇ ਬਿਲਕੁਲ ਬਾਈ ਠੀਕ ਹੈ ਨਾ ਬਹੁਤ ਭੈਣਾਂ ਇਹ ਦਲਦਲ ਦੇ ਵਿੱਚ ਇੱਕ ਆਪਣੇ ਇਥੋਂ ਲੁਧਿਆਣਾ ਏਰੀਆ ਦੀ ਇੱਕ ਕੁੜੀ ਦੀ ਵੀਡੀਓ ਆਉਂਦੀ ਆ ਕੇਲੇ ਮੈਨੂੰ ਸਿਰਫ ਚਿੱਟਾ ਚਾਹੀਦਾ ਮੇਰੇ ਕੋਲੇ ਬਾਈ ਜੀ ਜਿੰਮ ਦੇ ਵਿੱਚ ਮੈਂ ਨਾਂ ਨਹੀਂ ਲੈ ਸਕਦਾ ਇੱਥੋਂ ਆਪਣੇ ਬਰਨਾਲੇ ਦੇ ਗੇੜ ਨੇੜੇ ਆ ਭੈਣ ਆਈ ਮੇਰੇ ਕੋਲੇ ਖੋਦ ਉਹਨੇ ਕਿਹਾ ਵੀ ਵੀਰੇ ਮੈਂ ਖੋਦ ਨਸ਼ੇ ਦੀ ਐਡਿਕਟਾਂ ਜਦੋਂ ਮੇਰੇ ਕੋਲੇ ਪੈਸੇ ਨਹੀਂ ਹੁੰਦੇ ਮੈਂ ਕਿਵੇਂ ਨਾ ਕਿਵੇਂ ਆਪਣੀ ਪੂਰਤੀ ਉਹ ਸਮਝਦਾ ਜੀ ਹਾਂ ਬੋਲਣਾ ਨਹੀਂ ਚਾਹੁੰਦਾ ਮੈਂ ਕਿਵੇਂ ਨਾ ਕਿਵੇਂ ਆਪਣੀ ਨਸ਼ੇ ਦੀ ਪੂਰਤੀ ਵਾਸਤੇ ਮੈਂ ਕੁਛ ਨਾ ਕੁਛ ਕਰਨਾ ਪੈਂਦਾ ਮੈਨੂੰ ਸਰੀਰ ਤਿਕਵੇ ਸਰੀਰਕ ਤੋ ਮੈਂ ਕਿਵੇਂ ਛੱਡਾਂ ਚਲੋ ਆਪਾਂ ਜਿੰਨੇ ਕ ਜੋਗਾ ਸੀਗਾ ਮੈਂ ਦੱਸਿਆ ਹੀ ਭੈਣ ਆਇਆ ਇਸ ਲੋਟ ਤੇ ਤੁਸੀਂ ਛੱਡ ਸਕਦੇ ਹੋ ਠੀਕ ਹੈ ਨਾ ਪਰ ਆਹ ਚੀਜ਼ਾਂ ਨੇ ਪਰ ਬਈ ਜਿਹ ਪਰ ਕਮੇਟੀਆਂ ਦੇ ਦੋ ਚੀਜ਼ਾਂ ਬਾਈ ਜੀ ਦੇਖਣ ਨੂੰ ਮਿਲਦੇ ਗਾਣੇ ਜੀ ਸਭ ਤੋਂ ਪਹਿਲੀ ਗੱਲ ਹੈ ਵੀ ਇਹ ਜਾਤਾਂ ਪਾਤਾਂ ਤੋਂ ਉੱਠ ਕੇ ਕਮੇਟੀਆਂ ਬਣਾਉਣੀਆਂ ਪੈਣਗੀਆਂ ਹੂੰ ਕੀ ਲੱਗਦਾ ਹੈ ਇਹ ਜਾਤਾਂ ਪਾਤਾਂ ਹੈਗਾ ਬਾਈ ਜੀ ਹੈਗਾ ਇਹ ਚੀਜ਼ਾਂ ਆ ਇਹ ਝੂਠ ਨਹੀਂ ਇਹ ਹੈਗਾ ਫੋਨ ਵੀ ਆਉਂਦੀ ਹੈ ਮੇਰੇ ਕੋਲੇ ਭਰਾ ਜਿੰਮਾ ਦੇ ਵਿੱਚ ਵੀ ਆਉਂਦੇ ਆ ਹਰ ਇੱਕ ਔਕਾਸ਼ ਦੇ ਨਾਲ ਸਬੰਧਤ ਰੱਖਣ ਵਾਲੇ ਮੇਰੇ ਕੋਲੇ ਆਉਂਦੇ ਆ ਮੇਰੇ ਕੋਲੇ ਦੱਸ ਦਿਆ ਬਾਈ ਵੀ ਯਾਰ ਸਾਨੂੰ ਕਿਉਂ ਨਹੀਂ ਕਮੇਟੀਆਂ ਦੇ ਵਿੱਚ ਲਿੱਤਾ ਜਾਂਦਾ ਅਸੀਂ ਕਿਹੜਾ ਪਿੰਡ ਦੇ ਵਾਸੀ ਨਹੀਂ ਅਸੀਂ ਕਿਹੜਾ ਉਹ ਮੁੱਦੇ ਨਹੀਂ ਚੱਕ ਸਕਦੇ ਜਮੀਨਾਂ ਜਾਂ ਤਾਂ ਤਾਂ ਲਈ ਜਾਂ ਜ਼ਿਮੀਂਦਾਰ ਭਰਾ ਕਿਉਂ ਇਹ ਬੁੱਦੇ ਚੱਕ ਰਹੇ ਨੇ ਜਾਤ ਕਰਕੇ ਉਹਨੂੰ ਕਮੇਟੀ ਚ ਨਹੀਂ ਐਡ ਕੀਤਾ ਜਾਂਦਾ ਹਾਂ ਜਾਤ ਕਰਕੇ ਬਾਈ ਜੀ ਇਹ ਜਾਤਾਂ ਵਤਨ ਦਾ ਹੈਗਾ ਇਹ ਮਸਲੇ ਹੈਗੇ ਨੇ ਹੂੰ ਠੀਕ ਹੈ ਨਾ ਨੰਬਰ 2 ਤੇ ਬਾਈ ਜੀ ਦੇਖੋ ਜਿਹੜੇ ਭਰਾ ਹੁਣ ਚੱਟਾ ਪੀਂਟਾ ਛੱਡੇ ਨੂੰ ਹਜੇ ਮਹੀਨਾ ਹੋਇਆ ਪਿਆ ਉਹ ਮੂਰੇ ਲੱਗੇ ਹੂੰ ਉਹ ਮੂਰੇ ਲੱਗੇ ਉਹ ਨਸ਼ਾ ਛਡਾਉਣ ਦੇ ਵਿੱਚ ਹੋਗੇ ਉਹਨਾਂ ਤੇ ਯਕੀਨ ਗੇਮ ਕਰ ਲਾਂਗੇ ਆਪਾਂ ਹੂੰ ਮੰਨ ਲਓ ਕਿਸੇ ਨੇ ਚੱਟਾ ਫੜ ਲਿਆ ਹੂੰ ਚਿੱਟਾ ਫੜ ਕੇ ਸਾਨੂੰ ਕੀ ਪਤਾ ਵੀ ਉਹ ਚਿੱਟਾ ਫੜ ਕੇ ਉਹ ਪ੍ਰਸ਼ਾਸਨ ਤੱਕ ਪਹੁੰਚੂਗਾ ਜਾਂ ਉਹਨੂੰ ਮਚਾਇਆ ਜਾਊ ਕਿ ਕੀ ਕੀਤਾ ਜਾਊਗੀ ਜੇ ਬੰਦ ਜਾਊ ਕੋ ਆਪੀਊਗਾ ਉਹ ਬੰਦੇ ਮੂਰੇ ਲੱਗੇ ਬਾਈ ਜੀ ਹੂੰ ਫਿਰ ਦੇਖੋ ਇਹਦੇ ਵਿੱਚ ਕੋਈ ਸਕੇ ਚਾਚੇ ਦਾ ਪੁੱਤ ਚਿੱਟਾ ਵੇਚ ਰਿਹਾ ਹੈ ਹੂੰ ਉਹ ਤੇ ਉਹ ਤੇ ਸकता ਹੀ ਕਿਉਂ ਨਹੀਂ ਕਰ ਰਹੀ ਉਹੀ ਫਿਰ ਜਾ ਕੇ ਉਹ ਗਰੀਬ ਗੁਰਪੇ ਤੇ ਕਿਉਂ ਦਬਕੇ ਬੈਠ ਰਿਹਾ ਜਿਹੜੇ ਬੰਦੇ ਕਮੇਟੀ ਚ ਹੈ ਕਮੇਟੀ ਚ ਨੇ ਬਾਈ ਜੀ ਕਮੇਟੀ ਦੇ ਪ੍ਰਧਾਨ ਵੀ ਕਰ ਰਿਹਾ ਪ੍ਰਧਾਨਗੀ ਵੀ ਕਰ ਰਿਹਾ ਉਹਨਾਂ ਦੇ ਆਪਦੇ ਚਿੱਟਾ ਵੇਚਦੇ ਆਪਦੇ ਬੰਦੇ ਆਪਦੇ ਬੰਦੇ ਚਿੱਟਾ ਵੇਚਦੇ ਤੇ ਆਪਦੇ ਬੰਦਿਆਂ ਤੋਂ ਡਰ ਲੱਗਦਾ ਵੀ ਡਾਂਗ ਡਾਂਗ ਚੱਲੂਗੀ ਯਾਰ ਆਓ ਆਪਦੇ ਵਿੱਚ ਸਰੀਕਿਆਂ 'ਚ ਸਾਡੇ 'ਚ ਫਰਕ ਪਊਗਾ ਠੀਕ ਹੈ ਨਾ ਨੰਬਰ 2 ਤੇ ਇੱਕ ਬੰਦਾ ਇਹੋ ਜਿਹਾ ਕਮੇਟੀ ਦਾ ਦੇਖਿਆ ਉਹਦਾ ਉਹ ਤਾਂ ਉਹ ਵੀ ਨਸ਼ਾ ਕਰਦਾ ਸੀਗਾ ਚਲੋ ਪਰਮਾਤਮਾ ਦੀ ਆਪਾਂ ਨੂੰ ਇੱਕ ਮੌਕਾ ਮਿਲਿਆ ਛਡਾਉਣ ਵਾਲਾ ਪਰਮਾਤਮਾ ਇੱਕ ਉਹਦਾ ਜਰਿਆ ਬਣਿਆ ਨਸ਼ਾ ਛਡਵਾਇਆ ਪਰ ਉਹ ਬੰਦੇ ਨੇ ਆਪਦੇ ਸਕੇ ਭਰਾ ਨੂੰ ਕਿਉਂ ਨਹੀਂ ਨਸ਼ਾ ਛਡਾ ਰਿਹਾ ਉਹਦੇ ਸਕੇ ਭਰਾ ਦਾ ਤਲਾਕ ਦਾ ਕੇਸ ਚੱਲੀ ਜਾਂਦਾ ਐ ਇੱਥੋਂ ਦਾ ਇੱਥੋਂ ਦਾ ਹੀ ਐ ਜੀ ਤਲਾਕ ਦਾ ਕੇਸ ਚੱਲੀ ਜਾਂਦਾ ਹੂੰ ਉਹਦੇ ਭਰਾ ਨਾਲ ਮੈਂ ਗੱਲ ਕੀਤੀ ਮਹ ਜਰਾ ਵੀ ਤੇਰਾ ਭਰਾ ਐਡਾ ਸੋਹਣਾ ਸਨਖਾ ਬਣ ਗਿਆ ਵਧੀਆ ਰੂਪ ਦੇ ਵਿੱਚ ਹਣਾ ਆ ਗਿਆ ਉਹ ਵੀ ਕਿੱਡੀ ਇੱਜ਼ਤ ਹੋਣ ਲੱਗੀ ਤੂੰ ਕਿਉਂ ਨਹੀਂ ਨਸ਼ਾ ਛੱਡ ਰਿਹਾ ਕਹਿੰਦਾ ਬਈ ਜਦੋਂ ਮੈਂ ਨਸ਼ਾ ਛੱਡਦਾ ਨਾ ਜਰਾ 15 20 ਦਿਨ ਬਾਅਦ ਜਾਂ ਮੇਰੀ ਭਾਬੀ ਤੇ ਜਾਂ ਮੇਰਾ ਭਰਾ 5-400 ਰੁਪਏ ਦੇ ਦਿੰਦਾ ਯਾਰ ਤੂੰ ਵੀ ਚੱਕ ਕਿਉਂ ਕਰਨਾ ਕਿਉਂ ਕਿਉਂਕਿ ਉਹ ਜ਼ਮੀਨ ਜਿਹੜੇ 5-4 ਕਿੱਲੇ ਜ਼ਮੀਨ ਆਉਂਦੇ ਐ ਬਿਕੀਮ ਇਨ ਅਗੇ ਮੇਰਾ ਤਾਂ ਤਲਾਕ ਦਾ ਕੇਸ ਚੱਲੀ ਜਾਂਦਾ ਹੈ ਹੂੰ ਠੀਕ ਹੈ ਨਾ ਇਹ ਤਾਂ ਕਹਾਣੀ ਖਤਮ ਹੈ ਜਮੀਨ ਹੀ ਸਾਡੀ ਹੈ ਹੂੰ ਉਹ ਬੰਦੇ ਬਾਈ ਜੀ ਮੈਂ ਕਹਿਣ ਦਾ ਮਤਲਬ ਹੈ ਉਹ ਬੰਦੇ ਕਮੇਟੀਆਂ ਦੇ ਪ੍ਰਧਾਨ ਬਣੇ ਪਏ ਆ ਬਾਈ ਇਹ ਗੱਲ ਜਦੋਂ ਹੁਣ ਸੁਣਨਗੇ ਤੇ ਤੁਹਾਨੂੰ ਵੀ ਸ਼ਾਇਦ ਨਹੀਂ ਬਾਈ ਜੀ ਜਿਹੜਾ ਸੱਚ ਹੈ ਮੈਂ ਤਾਂ ਸੱਚ ਬੋਲੂਗਾ ਪਰਮਾਤਮਾ ਦੀ ਕਿਰਪਾ ਨਾਲ ਜਿਹੜੇ ਅੱਜ ਕੱਲ੍ਹ ਦੇਖੋ ਬਾਈ ਜੀ ਉਹ ਝੂਠੀਆਂ ਜੀਆਂ ਗੱਲਾਂ ਨਾਲ ਤਾਂ ਤਰੀਫਾਂ ਕਰਾਈਆਂ ਜਾਂਦੀਆਂ ਨਾ ਕਿਸੇ ਦੀਆਂ ਕਰੀਏ ਜਿਹੜੀ ਗੱਲ ਸੱਚ ਹੈ ਆਪਣੇ ਜਿਹੜੇ ਪਿੰਡ ਦੇ ਮੋਤਵਰ ਬੰਦੇ ਨੇ ਉਹਨਾਂ ਨੂੰ ਅੱਗੇ ਆਉਣਾ ਬੂ ਕਮੇਟੀਆਂ ਦੇ ਵਿੱਚ ਸਿਆਣੇ ਬੰਦੇ ਵਿੱਚ ਰਲਣਾ ਅੱਜ ਕੱਲ੍ਹ ਕਿਹ ਚੈਨਲ ਚਲਾਉਣ ਵਾਲੇ ਥੋੜੇ ਜਿਹੀ ਕਮੇਟੀਆਂ ਦੇ ਵੱੱਦ ਬਣੇ ਹੋਏ ਆ ਜਿਨ੍ਹਾਂ ਨੇ ਆਪਣੇ ਨਵੇਂ ਚੈਨਲ ਤੇ ਪੇਜ ਬਣਾ ਕੇ ਉਹ ਹਰ ਇੱਕ ਮੰਨ ਲਓ ਕੋਈ ਛੋਟਾ ਬੱਚਾ ਨਸ਼ਾ ਕਰਨ ਵਾਲਾ ਫੜ ਲਿਆ ਚਲੋ ਆਪਾਂ ਕਹਿੰਦੇ ਆ ਵੱਡੇ ਤਸਕਰਾਂ ਦੀ ਵੀਡੀਓ ਪਾਓ ਵਾਇਰਲ ਕਰੋ ਇਹ ਜਣੋਂ ਪ੍ਰਸ਼ਾਸਨ ਦੇ ਹਵਾਲੇ ਵੀ ਕਰੋ ਕੁਛ ਮਰਜ਼ੀ ਕਰੋ ਜਿਹੜਾ ਕੋਈ ਛੋਟੀ ਉਮਰ ਦਾ ਬੱਚੇ ਨੂੰ ਨਸ਼ੇ ਨੂੰ ਚਟੇ ਵਾਲੇ ਨੂੰ ਫੜਦੇ ਹੋ ਉਹਦੀ ਵੀਡੀਓ ਕਿਉਂ ਵਾਇਰਲ ਕਰਦੇ ਹੋ ਉਦੀ ਸਾਰੀ ਉਮਰ ਪਈ ਆ ਉਹਨੂੰ ਸਮਝਾਓ ਵੀ ਨਹੀਂ ਵੀਰੇ ਤੂੰ ਨਹੀਂ ਨਸ਼ਾ ਕਰਨਾ ਜੇ ਇਸ ਤਰ੍ਹਾਂ ਵੀਡੀਓ ਪਾਉਣ ਦੇ ਨਾਲ ਉਹਦੇ ਤੇ ਬੈਡ ਇਫੈਕਟ ਪਵੇਗਾ ਪੈਂਦੀ ਪੈਂਦਾ ਬਾਈ ਜੀ ਕੱਲ ਨੂੰ ਦੇਖੋ ਜ਼ਿੰਦਗੀ ਚ ਉਹਨੇ ਅੱਗੇ ਵਧਣਾ ਹੁਣ ਚਲੋ ਮੇਰੇ ਤੇ ਵੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਜੇ ਕਿਤੇ ਮੇਰੀ ਕਿਤੇ ਪਹਿਲਾਂ ਕੋਈ ਵੀਡੀਓ ਪਾਈ ਹੁੰਦੀ ਅੱਜ ਕੱਲ ਹਰੇਕ ਹੀ ਚਾਕੇ ਮੂਰੇ ਕਰ ਦੰਦਾ ਵੀ ਇਹ ਤਾਂ ਆ ਆ ਵੇਖੋ ਜੀ ਇਹ ਤਾਂ ਇਹ ਜਿਹਾ ਰਹਿ ਆ ਇਹ ਚੀਜ਼ਾਂ ਮੈਂ ਤਾਂ ਖੁੱਲ ਆਪਦੇ ਬਾਰੇ ਖੁਦ ਦੱਸਿਆ ਖੁੱਲ ਕੇ ਦੱਸਿਆ ਫਿਰ ਜੇ ਕੋਈ ਨਵਾਂ ਕੰਮ ਤੰਦਾ ਕਰਦਾ ਮੰਨ ਲਓ ਕਿਸੇ ਮੈਡੀਕਲ ਦਾ ਕੋਈ ਨਵਾਂ ਕੰਮ ਹੈ ਚਲੋ ਕੁਛ ਵੀ ਕਰਦਾ ਸੀ ਪਹਿਲਾਂ ਮੈਡੀਕਲ ਆ ਕੋਈ ਸਨੈਚਰ ਵੇਦਾ ਚਿੱਟਾ ਵੇਦਾ ਕੁਛ ਵੀ ਵੇਚਦਾ ਸੀਗਾ ਜਦੋਂ ਉਹ ਵੀ ਕਸਮ ਫਾਗ ਕੇ ਖਾ ਕੇ ਚੱਲਿਆ ਵੀ ਨਹੀਂ ਮੈਂ ਅੱਜ ਤੋਂ ਵਾਅਦਾ ਆ ਆਪਣਾ ਨਵਾਂ ਕੰਮ ਅਧੰਦਾ ਕੀਤਾ ਮੈਂ ਨਹੀਂ ਨਸ਼ਾ ਨਾਲ ਪ੍ਰਸ਼ਾਸਨ ਤਲਾਸ਼ੀ ਲਈ ਜਾਂਦਾ ਜੇ ਤਾਂ ਉਹਦੀ ਮੈਡੀਕਲ ਦੇ ਵਿੱਚੋਂ ਕੁਛ ਨਿਕਲੇ ਫੇਰ ਤਾਂ ਉਹਨੂੰ ਲਾਈਵ ਕਰਨਾ ਜਦੋਂ ਕੁਛ ਨਿਕਲ ਹੀ ਨਹੀਂ ਰਹਾ ਤੇ ਉਹਨੂੰ ਬਦਨਾਮ ਕਰਨ ਦਾ ਕੀ ਫਾਇਦਾ ਕਿ ਜੀ ਇਹਦੇ ਤੇ ਤਾਂ ਪਹਿਲਾਂ ਵੀ ਪਰਚੇ ਰਹੇ ਆ ਇਹ ਉਹ ਉਹ ਪਹਿਲਾਂ ਵਾਲੀਆਂ ਗੱਲਾਂ ਸੀਗੀਆਂ ਇਹਦਾ ਮਤਲਬ ਹੈ ਕਮੇਟੀਾਂ ਵਾਲੇ ਸੁਧਰ ਨਹੀਂ ਦੇ ਰਹੇ ਥੋੜਾ ਜਿਹਾ ਕਮੇਟੀਆਂ ਦੇ ਆਹ ਕਮੇਟੀਆਂ ਨਹੀਂ ਜੀ ਕਮੇਟੀਆਂ ਦੇ ਵਿੱਚ ਮੈਂਬਰ ਹੈ ਜਿਹੜੇ 2-4 ਮੈਂਬਰ ਕਮੇਟੀਆਂ ਦੇ ਵਿੱਚ ਮੈਂਬਰ ਹੁੰਦੇ ਆ ਜਿਹੜੇ 2-4 ਉਹ ਸਾਰੀ ਕਮੇਟੀ ਨੂੰ ਜੇ ਅੱਜ ਵੀ ਇਹ ਗੱਲਾਂ ਧਿਆਨ ਦੇ ਵਿੱਚ ਨਾ ਲੈਂਦਿਆਂ ਗਿਆ ਇਹ ਕਮੇਟੀਆਂ ਬਾਹਲਾ ਚ ਨਹੀਂ ਭਾਈ ਜੀ ਚੱਲਦੀਆਂ ਹੂੰ ਬਾਹਲਾ ਚ ਨਹੀਂ ਚੱਲਦਾ ਹੁੰਦਾ ਕੰਮ ਆਪਦੇ ਹੀ ਜਿਹੜਾ ਪਟਣ ਲੱਗ ਆਪਦੇ ਹੀ ਹੀ ਕਿਉਂ ਹਰ ਇੱਕ ਬੰਦੇ ਨੂੰ ਕੰਮਤੰਦੇ ਵਾਲੇ ਬੰਦੇ ਆ ਹਰ ਕੋਈ ਹ ਹਰ ਹਰ ਇੱਕ ਨੂੰ ਕੰਮਤੰਦਾ ਫੇਰ ਨੰਬਰ 2 ਤੇ ਕਮੇਟੀ ਵਾਲਿਆਂ ਨੂੰ ਚਾਹੀਦਾ ਦੇਖੋ ਸਾਡੇ ਪਿੰਡ ਦੇ ਵਿੱਚ ਤੋਂ ਮੈਂ ਸਾਡੇ ਪਿੰਡ ਦੀ ਗੱਲ ਹੀ ਕਰਦਾ ਸਾਡੇ ਪਿੰਡ ਦੇ ਵਿੱਚ ਮੈਂ ਕਿਹਾ ਸੀ ਮੈਂ ਇੱਕ WhatsApp ਤੇ ਆਪਾਂ ਇੱਕ ਗਰੁੱਪ ਬਣਾਇਆ ਜਾਵੇ ਕਮੇਟੀ ਦਾ ਗਰੁੱਪ ਬਣਾਇਆ ਜਾਵੇ ਕੋਈ ਕਮੇਟੀ ਨੇ ਮੀਟਿੰਗ ਕਰਨੀ ਹੈ ਠੀਕ ਹੈ ਨਾ ਕੋਈ ਵੀ ਗੱਲਬਾਤ ਆ ਉਹ ਗਰੁੱਪ ਦੇ ਵਿੱਚ ਪਾਓ ਵੀ ਆਪਾਂ ਭਾਈ ਇੰਨੇ ਟਾਈਮ ਨੂੰ ਇਕੱਠੇ ਹੋਵਾਂਗੇ ਤੇ ਸਾਰੇ ਕੰਮਤੰਦੇ ਵਾਲੇ ਬੰਦੇ ਆ ਉਹ ਨਾ ਕੋਈ ਗਰੁੱਪ ਆ ਬਸ ਸਿੱਧਾ ਉਹਦੀ ਪਤਾ ਲੱਗਦਾ ਵੀ ਕੋਈ ਨਾ ਕੋਈ ਵੀਡੀਓ ਆ ਗਈ ਤੇ ਮੁੜ ਕੇ ਫੇਰ ਕਹਿੰਦੇ ਸਾਡਾ ਸਾਥ ਨਹੀਂ ਦਿੰਦੇ ਤੋਡੇ ਹਿਸਾਬ ਨਾਲ ਕਿ ਜਿਨ੍ਹਾਂ ਨੇ 15 20 ਦਿਨ ਜਾਂ ਮਹੀਨਾ ਚਿੱਟਾ ਛੱਡੇ ਨੂੰ ਹੋਇਆ ਉਹਨਾਂ ਨੂੰ ਕਮੇਟੀਆਂ ਚ ਤਾਂ ਲਾਓ ਪਰ ਮੰਗਰ ਰੱਖੋ ਮੰਗਰ ਵੀ ਰੱਖੋ ਜੀ ਬਾਈ ਜੀ ਜਿਹੜੇ ਮੂਰੇ ਲੱਗੇ ਪਏ ਪੁੰਦੀ ਉਹਨਾਂ ਦੇ ਡੋਪ ਟੈਸਟ ਕਰਾਓ ਹੂੰ ਠੀਕ ਹੈ ਨਾ ਹੱਕ ਬਣਦਾ ਜੇ ਹੋ ਸਕਦਾ ਮੈਂ ਤੁਸੀਂ ਵੀ ਚਿੱਟਾ ਛੱਡਿਆ ਹਾਂਜੀ ਤੁਹਾਨੂੰ ਵੀ ਇੱਕ ਮਹੀਨਾ ਹੋਇਆ ਦੋ ਮਹੀਨੇ ਹੋ ਗਏ ਹੋਏ ਹੋ ਸਕਦਾ ਵੀ ਉਹਨਾਂ ਨੂੰ ਵੀ ਆਏ ਗਾਂ ਦੀ ਗੰਝ ਨਹੀਂ ਬਾਈ ਜੀ ਉਹ ਜਿਹੜੇ ਮਹੀਨਾ ਦੋ ਮਹੀਨੇ ਹੋਏ ਮੈਂ ਦੱਸੀ ਜਾਂਦਾ ਪਹਿਲਾਂ ਉਹਨਾਂ ਦੇ ਮਾੜੇ ਥੌਟ ਦਿਮਾਗ ਦੇ ਵਿੱਚ ਆਉਂਦੇ ਆ ਜਦੋਂ ਚਿੱਟਾ 12 12 ਮਹੀਨੇ ਬਾਈ ਜੀ ਇੱਕ ਸਾਲ ਇੱਕ ਸਾਲ ਇੱਕ ਸਾਲ ਤੋਂ ਵੀ 12 ਮਹੀਨੇ ਤੋਂ ਆਉਟ ਆਉਂਦੇ ਆ ਮੰਨ ਲਓ ਹੋਣਾ ਕਿਸੇ ਨੇ ਮੇਰੇ ਤੇ ਯਕੀਨ ਕਰ ਲਿਆ ਚਿੱਟਾ ਫੜ ਲਿਆ ਮੇਰੇ ਤੇ ਯਕੀਨ ਕਰ ਲਿਆ ਵੀ ਚਲ ਜਾਰ ਸੁਗਵੀਰ ਤੂੰ ਰੱਖ ਲਿਆ ਚਿੱਟਾ ਵੀ ਇਹਨੂੰ ਆਪਾਂ ਤੜਕੇ ਨੂੰ ਪ੍ਰਸ਼ਾਸਨ ਨੂੰ ਫੜਾਵਾਂਗੇ ਉਹ ਵਿੱਚੋਂ ਕੀ ਪਤਾ ਫਿਰ ਉਹ ਉਹ ਆ ਗਏ ਦਿਮਾਗ 'ਚ ਵੀ ਯਾਰ ਥੋੜਾ ਜਿਹਾ ਕਰਕੇ ਦੇਖ ਲਈ ਆਪਣਾ ਕਿਹੜਾ ਕੋਈ ਦਿਲ ਲੱਗਦਾ ਫਿਰ ਭਾਈ ਜੀ ਉਹ ਤੇ ਉਹਦੇ 'ਚ ਕੀ ਫਰਕ ਰਹਿ ਗਿਆ ਇਹ ਚੀਜ਼ਾਂ ਦਾ ਬਾਈ ਜੀ ਧਿਆਨ ਰੱਖਣਾ ਪਊਗਾ ਦੇਖੋ ਜੇ ਆਪਾਂ ਲੰਬੇ ਸਮੇਂ ਤੱਕ ਚੱਲਣਾ ਇਹ ਚੀਜ਼ਾਂ ਠੀਕ ਹੈ ਨਾ ਇਹ ਛੋਟੀਆਂ ਛੋਟੀਆਂ ਗੱਲਾਂ ਮੈਂ ਕੋਈ ਆਪਣੇ ਕੋਲ ਬਣਾ ਕੇ ਨਹੀਂ ਇਹ ਗੱਲਾਂ ਕਹਿੰਦਾ ਮੇਰੇ ਕੋਲੇ ਬਹੁਤ ਭਰਾ ਜਿੰਮਾਂ ਦੇ ਵਿੱਚ ਆਉਂਦੇ ਆ ਮੇਰੇ ਕੋਲੇ ਬਹੁਤ ਫੋਨ ਆਉਂਦੇ ਨੇ ਇਹ ਚੀਜ਼ਾਂ ਵਾਸਤੇ ਬਾਈ ਕਿਤੇ ਨਾ ਕਿਤੇ ਯਾਰ ਤੁਹਾਡੇ ਕੋਲੇ ਚੈਨਲ ਵਾਲੇ ਭਰਾ ਆਉਂਦੇ ਆ ਤੁਸੀਂ ਇਹ ਗੱਲਾਂ ਬੋਲੋ ਮੈਂ ਤਾਂ ਇਹ ਗੱਲਾਂ ਬੋਲੀਆਂ ਨੇ ਠੀਕ ਹੈ ਨਾ ਤੇ ਬਾਕੀ ਇਹ ਚੀਜ਼ਾਂ ਬਹੁਤ ਚਲੋ ਬਹੁਤ ਵਧੀਆ ਮੈਨੂੰ ਲੱਗਦਾ ਵੀ ਹੁਣ ਸ਼ਾਇਦ ਆਪਣੇ ਪੰਜਾਬ ਦੇ ਉੱਪਰ ਇੱਕ ਜਿਹੜਾ ਕਲੰਕ ਲੱਗਿਆ ਧੱਬਾ ਲੱਗਿਆ ਉਹ ਲੈ ਸਕਦਾ ਪਰ ਲਹੂ ਤਾਂ ਜੇ ਆ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਕਮੇਟੀਆਂ ਦੇ ਵਿੱਚ ਸਿਆਣੇ ਕਹਿੰਦਾ ਸਿਆਣੇ ਬਜ਼ੁਰਗਾਂ ਦਾ ਹੋਣਾ ਜ਼ਰੂਰੀ ਹੈ ਠੀਕ ਹੈ ਨਾ ਜਾਤਾਂ ਪਾਤਾਂ ਤੋਂ ਉੱਠ ਕੇ ਹੋਣਾ ਜ਼ਰੂਰੀ ਹੈ ਜਿਹੜੇ ਕਮੇਟੀਆਂ ਦੇ ਵਿੱਚ ਮੈਂਬਰ ਬਣੇ ਉਹਨਾਂ ਦੇ ਟੌਪ ਟੈਸਟ ਹੋਣੇ ਜ਼ਰੂਰੀ ਨੇ ਜਿਹੜੇ ਭਰਾ ਨਵਾਂ ਨਸ਼ਾ ਛੱਡਿਆ ਉਹ ਕਮੇਟੀਆਂ ਦੇ ਨਾਲ ਜੁੜਨ ਸਹੀ ਔਰ ਥੋੜਾ ਪਿਛੇ ਰਹਿਣਾ ਇਹ ਚਿੱਟਾ ਫੜ ਕੇ ਉਹਨਾਂ ਦੇ ਹੱਥ ਚ ਨਾ ਦਿੱਤਾ। ਉਹਨਾਂ ਦੇ ਹੱਥ ਚ ਨਾ ਦਿੱਤਾ ਜਾਵੇ। ਉਹਨਾਂ ਦੇ ਹੱਥ ਚ ਨਾ ਦਿੱਤਾ ਬਾਈ ਜੀ ਦੇਖੋ ਜਿੱਥੋਂ ਕੋਈ ਚਿੱਟਾ ਫੜਿਆ ਜਾਂਦਾ ਹੈ ਬਰਾਮਦ ਹੁੰਦੀ ਹੈ ਕੋਈ ਚੀਜ਼ ਉਹਦੀ ਵੀਡੀਓ ਵਾਇਰਲ ਕੀਤੀ ਜਾਵੇ ਹਮ ਹਰ ਇੱਕ ਦੀ ਦੇਖੋ ਹਰ ਇੱਕ ਦੀ ਚਾਕੇ ਇਹ ਕਾਨੂੰਨ ਨੂੰ ਵੀ ਸਖਤਾਈ ਕਰਨੀ ਪਊਗੀ ਵੀ ਜਿਹੜੀ ਕਿਤੇ ਦੀ ਹਰ ਇੱਕ ਦੀ ਚਾਕੇ ਵਾਇਰਲ ਵੀਡੀਓ ਕਰਨੀ ਆ ਜਾਂ ਚੋਰੀਆਂ ਵੀਡੀਓ ਬਣਾਉਣੀਆਂ ਦੇਖੋ ਕਾਨੂੰਨ ਵੀ ਨਹੀਂ ਚੀਜ਼ਾਂ ਕਹਿੰਦਾ ਵੀ ਚੋਰੀਆਂ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਵੇ ਹੋ ਸਕਦਾ ਉਹ ਕੋਈ ਆਪਦਾ ਜਾਣੀ ਨੁਕਸਾਨ ਹੋ ਜੇ ਉਹਦਾ ਫੇਰ ਦੇਖੋ ਉਹ ਤਾਂ ਵੀਡੀਓ ਵਾਲਾ ਬਣਾਉਣ ਵਾਲਾ ਦਾ ਬਾਗਿਆ ਤੇ ਉਹ ਆਪਦਾ ਹੱਥ ਜਾਨ ਤੋਂ ਹੱਥ ਤੋੜੂ ਬੰਦਾ ਹਮ ਠੀਕ ਹੈ ਨਾ ਇਹ ਚੀਜ਼ਾਂ ਦਾ ਹਾਂ ਜਾਤ ਪਾਤ ਉੱਠ ਕੇ ਕਿਵੇਂ ਲੱਗਦਾ ਕਿ ਪਿੰਡਾਂ 'ਚ ਠੀਕ ਹੈ ਇੱਕ ਜਾਗਰੂ ਸ਼ਰੂਕੀ ਤੱਕ ਅਜ ਤਕਰੀਬਨ ਸ਼ਾਇਦ ਕੋਈ ਪਿੰਡ ਚ ਨਾ ਬਣੀ ਕੋਈ ਤਕਰੀਬਨ ਸਾਰੇ ਪਿੰਡਾਂ ਚ ਕਮੇਟੀ ਬਣ ਚੁੱਕੀ ਇਹਦੇ ਚ ਕੀ ਦੇਖ ਦੋ ਕਿ ਆਪ ਦੀ ਸਰਕਾਰ ਹੁੰਦੀ ਹੈ ਇਹ ਕਹਿੰਦੀ ਸੀ ਅਸੀਂ 4 ਮਹੀਨਿਆਂ ਚ ਖਤਮ ਕਰ ਦਿਆਂਗੇ ਪਰ ਉਹ ਕਿੱਧਰ ਗਿਆਦਾ ਵੇ ਸਰਕਾਰ ਕਿਉਂ ਨਹੀਂ ਇਹ ਗੱਲਬਾਤ ਗੋਲ ਕਰ ਰਹੀ ਬਾਈ ਜੀ ਸਰਕਾਰ ਮੈਂ ਇੱਕ ਨਾ ਇੱਥੇ ਚਲੋ ਕਹੋਗੇ ਕੀ ਆਪਣੇ ਨੇੜੇ ਦਾ ਕੋਈ ਐਮ ਐਲ ਏ ਸੀਗਾ ਹਾਂ ਇਹ ਹੈਗੀ 4-5 ਮਹੀਨਿਆਂ ਦੀ ਗੱਲ ਹੈਗੀ ਆ ਮੈਨੂੰ ਮਿਲਣ ਦਾ ਮੌਕਾ ਲੱਗਿਆ ਮੈਂ ਉਹਨਾਂ ਨੂੰ ਕਿਹਾ ਮਾ ਜੀ ਦੇਖੋ ਤੁਹਾਡੀ ਸਰਕਾਰ ਆਈ ਹੈ ਤੁਸੀਂ ਕਿਹਾ ਸੀ ਵੀ ਚਿੱਟਾ ਬੰਦ ਹੋ ਜਾਊਗਾ ਬੰਦ ਕਰਾਓ ਹੂੰ ਕਹਿੰਦੇ ਮਾਰਨੇ ਥੋੜੀ ਆ ਬੰਦੇ ਚਟੇ ਜੜ ਪੀਂਦੇ ਆ ਉਹ ਮਾਰਨੇ ਥੋੜੀ ਆ ਆਪਾਂ ਤੇ ਪੀ ਕੇ ਵੱਜ ਜਾਣਗੇ ਪੀ ਕੇ ਥੋੜਾ ਵੱਜ ਜਾਣਗੇ ਫਿਰ ਇਹੀ ਸਵਾਲ ਸੀਗਾ ਮਾਹ ਜੀ ਦੇਖੋ ਕਿੰਨਾ ਕਚਰਾ ਹਾਂ ਖਤਮ ਹੋਣਗੇ ਕਿੰਨਾ ਕਚਰਾ ਕੋਈ ਨਾ ਕਹਿੰਦੇ ਤੂੰ ਆਪਦੀ ਪ੍ਰੈਕਟਿਸ ਲਾ ਤੂੰ ਕੀ ਲੈਣਾ ਅੱਛਾ ਤੂੰ ਮੈਨੂੰ ਮੈਨੂੰ ਖੋਦ ਹਾਂ ਵੀ ਤੂੰ ਆਪਦੀ ਪ੍ਰੈਕਟਿਸ ਲਾ ਤੂੰ ਕੀ ਲੈਣਾ ਫਿਰ ਭਾਈ ਜੀ ਐ ਐਮਐਲਏ ਨੇ ਕਿਹਾ ਜੀ ਖੋਦ ਆ ਹੁਣ ਆ ਸਾਡੇ ਨੇੜੇ ਹੁਣ ਮੈਨੂੰ ਲੱਗਦਾ ਰੌਲਾ ਵੀ ਪਿਆ ਪਿਆ ਨੇੜੇ ਉਹ ਐਮਐਲਏ ਦਾ ਥੋੜਾ ਮੈਂ ਥੋੜਾ ਜਿਹਾ ਰੌਲਾ ਵੀ ਸੁਣਿਆ ਮੈਂ ਉਹ ਚੀਜ਼ ਦਾ ਠੀਕ ਹੈ ਨਾ ਕੋਈ ਚਿੱਟੇ ਨਾਲ ਹੀ ਸੰਬੰਧ ਸਬੰਧ ਜਿਹਾ ਲੱਗਿਆ ਉਹ ਚੀਜ਼ਾਂ ਦੇ ਨੇੜੇ ਤੇੜੇ ਦੇ ਹਾਂਜੀ ਤੇ ਹੋਇਆ ਤਾਂ ਕੋਈ ਚੱਕਰ ਨਹੀਂ ਖੁੱਲ ਕੇ ਵੀ ਕਿਤੇ ਬੋਲ ਪਾਂਗੇ ਇਹ ਚੀਜ਼ਾਂ ਦਾ ਆਪਾਂ ਨੂੰ ਕਿਹੜਾ ਪੀ ਠੀਕ ਹੈ ਨਾ ਪਰ ਆਇਆ ਵੀ ਆਪਾਂ ਕਹਦੀਏ ਵੀ ਸਰਕਾਰਾਂ ਦੇ ਨਾਲ-ਨਾਲ ਆਪਾਂ ਨੂੰ ਸਮਾਜ ਨੂੰ ਬਹੁਤ ਵੱਡਾ ਆਪਣੀ ਦੇਣ ਹੈ ਆਪਾਂ ਨੂੰ ਸਮਾਜ ਨੂੰ ਉਹਦਾ ਸਾਥ ਦੇਣਾ ਪਊ ਫਿਰ ਇਸ ਹਿਸਾਬ ਨਾਲ ਤਾਂ ਸਰਕਾਰ ਤੇ ਕੋਈ ਉਮੀਦ ਨਾ ਲਾਈ ਜਾਵੇ ਮੈਂ ਕਹਿੰਦਾ ਪਹਿਲਾਂ ਨਹੀਂ ਸਰਕਾਰਾਂ ਨੇ ਕਿਹੜਾ ਕੁਝ ਕਰ ਲਿਆ ਜੀ ਇਹ ਤਾਂ ਸੌਂਗ ਦੀ ਸਰਕਾਰ ਜਾ ਕੇ ਉਹ ਦ ਸ਼ਰੇਆਮੀ ਸ਼ਰੇਆਮੀ ਹੋਪੇ ਗੁੰਡਾਗਰ ਦੀ ਸ਼ਰੇਆਮ ਹੋਈ ਜਾਂਦੇ ਆ ਦੇਖੋ ਕਿੱਡੇ-ਕਿੱਡੇ ਆਪਣੇ ਭਰਾ ਜਿਨ੍ਹਾਂ ਨੇ ਆਪਣੇ ਪੰਜਾਬ ਦਾ ਨਾਂ ਕੱਢਿਆ ਸੀਗਾ ਗੇਮ ਦੇ ਵਿੱਚ ਲਾ ਲਓ ਗਾਇਕੀ ਦੇ ਵਿੱਚ ਲਾ ਲਓ ਹਨਾ ਕਿੱਡੇ-ਕਿੱਡੇ ਭਰਾ ਸੀਗੇ ਹਨਾ ਵੀ ਗਾਦਰੀ ਬਾਬਿਆਂ ਦੀ ਗੱਲ ਕੀਤੀ ਸੀ ਉਹ ਬੰਦੇ ਹਨਾ ਦੁਨੀਆ ਤੋਂ ਉੱਚਾ ਵਿਚਾਰਿਆਂ ਨੂੰ ਉਹ ਕਰਤਾ ਤੇ ਉਹ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਬਾਈ ਜੇ ਤਾਂ ਬਸ ਕੱਲੀਆਂ ਸਰਕਾਰਾਂ ਨੇ ਆਪਾਂ ਨੂੰ ਆਪਾਂ ਨੂੰ ਕੀ ਹੈ ਸਿਰਫ ਕੱਲੇ ਆਪਾਂ ਨੂੰ ਆਟੇ ਦਾਲਾਂ ਚ ਨਾਲੀਆਂ ਦੇ ਮਸਲੇ ਚਲੋ ਜਾ ਕੇ ਰੱਖ ਲਿਆ ਇੱਕ ਆਪਾਂ ਨੂੰ ਪਖਿਹਾਰੀ ਬਣਾਤਾ ਸਾਨੂੰ ਆਟਾ ਦੇ ਦਾਂਗੇ ਸਾਨੂੰ ਦਾਲ ਦੇ ਦਾਂਗੇ ਸਾਨੂੰ ਫਰੀ ਦੇ ਦਾਂਗੇ ਸਾਨੂੰ ਰੋਜ਼ਗਾਰ ਚਾਹੀਦਾ ਸਾਨੂੰ ਰੋਜ਼ਗਾਰ ਦਿਓ ਅਸੀਂ ਆਪ ਹੀ ਸਭ ਕੁਝ ਲੈ ਲਾਂਗੇ ਬਿਲਕੁਲ ਠੀਕ ਹੈ ਨਾ ਹੁਣ ਮੇਰੇ ਕੋਲੇ ਬਹੁਤ ਭਰਾ ਆਉਂਦੇ ਆ ਘਟੋ ਘਟੇ ਇਸ ਜਮੇ ਦੇ ਵਿੱਚੋਂ ਨੌ ਮੁੰਡੇ ਬਾਹਰ ਵਾਗੇ ਉਹ ਕਿਉਂ ਜਾ ਰਹੇ ਨੇ ਨਾ ਜਦੋਂ ਇੱਥੇ ਰੋਜ਼ਗਾਰ ਹੀ ਨਹੀਂਗਾ ਉਹ ਨਸ਼ੇ ਚ ਹੀ ਪੈਣਗੇ ਬਾਈ ਜੀ ਐਡੇ ਪੜੇ ਲਿਖੇ ਹੋ ਕੇ ਉਹ ਨਸ਼ਿਆਂ ਚ ਹੀ ਵੱ ਹੂੰ ਠੀਕ ਹੈ ਨਾ ਉਹ ਸਭ ਕੋਲ ਜੇ ਰੋਜ਼ਗਾਰ ਹੈ ਪੜ੍ਹੇ ਲਿਖਿਆ ਹੈ ਮਾਨ ਸਾਹਿਬ ਨੇ ਕਿਹਾ ਸੀ ਕਿ ਬਾਹਰ ਲੈ ਇੱਥੇ ਆਉਣਗੇ ਪੜ੍ਹਨਾ ਮੈਨੂੰ ਲੱਗਦਾ ਉਹ ਤੋਂ ਦੁੱਗਣੇ ਬਾਹਰ ਜਾਣ ਲੱਗੇ ਬਿਲਕੁਲ ਉਹਨਾਂ ਜੀ ਤਾਂ ਕੋਈ ਫਰਕ ਹੀ ਨਹੀਂ ਫਰਕ ਹੀ ਨਹੀਂ ਰਿਹਾ ਨਾ ਜੀ ਬਈ ਇੱਕ ਹੋਰ ਵੀ ਆ ਆ ਵੀ ਸਕਦਾ ਹੈ ਜਦੋਂ ਪੰਜਾਬ ਦੇ ਪੰਜਾਬੀ ਨਾਰੇ ਕੋਈ ਨਾ ਕੋਈ ਤਾਂ ਰਾਜ ਕਰੇਗਾ ਪਰ ਭਾਈ ਜੀ ਇੱਥੇ ਦੇਖੋ ਕਹਿ ਦਿੰਦੇ ਆ ਵੀ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ ਹੂੰ ਠੀਕ ਹੈ ਨਾ ਕਈ ਵਾਰ ਕਹਿੰਦੇ ਆਪਾਂ ਪਰਦੇਸੀ ਆ ਜੀ ਇਹਦੇ ਉਹ ਕਿਉਂ ਸਾ ਦਿੰਦੇ ਆ ਪੰਜਾਬੀ ਪੰਜਾਬੀ ਦਾ ਵੀ ਨਹੀਂ ਸਾ ਦਿੰਦੇ ਆਪਾਂ ਹੂੰ ਠੀਕ ਹੈ ਨਾ ਸੌਂਗਾ ਦੀ ਇੱਕ ਦੂਜੇ ਤੇ ਥੋੜਾ ਜਿਆਦਾ ਹੁੰਦਾ ਵੀ ਯਾਰ ਇਹ ਤਾਂ ਆਪਾਂ ਕਰਨਾ ਕੀ ਹੈ ਪਰਦੇਸੀ ਨੂੰ ਤਾਂ ਆਪਣੇ ਅੱਗੇ ਆਈ ਜਾਂਦਾ ਜਾਤਾਂ ਪਾਤਾਂ ਚ ਜਿੰਨਾ ਚਿਰ ਨਹੀਂ ਨਿਕਲਦੇ ਉਨਾ ਚਿਰ ਦਾ ਕੋਈ ਹੱਲ ਨਹੀਂ ਹੋ ਸਕਦਾ ਇਹ ਸਰਕਾਰਾਂ ਨੇ ਜੀ ਕੁਰਸੀਆਂ ਦੇ ਮਾਰਿਆ ਨੇ ਆਪਾਂ ਨੂੰ ਜਾਤਾਂ ਪਾਤਾਂ ਨਾਲ ਜਾ ਕੇ ਰੱਖ ਲਿਆ ਅੱਜ ਕੱਲ ਦੇ ਜਿਹੜੇ ਚੋਹ ਠੱਗ ਬੰਦੇ ਉਹ ਸਮਾਜ ਸੇਵੀ ਬਣੇ ਬੈਠੇ ਨੇਗੇ ਹੂੰ ਠੀਕ ਹੈ ਨਾ ਲੋਕ ਉਹਨਾਂ ਤੇ ਵਿਸ਼ਵਾਸ ਕਰਨ ਲੱਗੇ ਉਹੀ ਦੇਖਦੇ ਹੁਣ ਮੇਰੇ ਅਲਗੇ ਦਾ ਚੱਟੇ ਦਾ ਪਸ਼ੋਕੜ ਰਿਆ ਹੁੰਦਾ ਤੇ ਮੈਂ ਹੀ ਚੱਟਾ ਰੋਕਣ ਲੱਗ ਜੂਗਾ ਠੀਕ ਹੈ ਨਾ ਮੇਰਾ ਪਸ਼ੋਕੜ ਕੀ ਰਿਆ ਕਿਤੇ ਨਾ ਕਿਤੇ ਲਾਲਚ ਆਉਂਦਾ ਬੰਦੇ ਦੇ ਕਿਤੇ ਨਾ ਕਿਤੇ ਤਾਂ ਜਾ ਕੇ ਪੈਸਾ ਚੀਜ਼ ਹੀ ਬਾਈ ਜੀ ਇਹ ਜੀ ਅੱਜ ਕੱਲ ਕਹੇ ਦੇ ਨਾ ਕੋਈ ਵੀ ਨਹੀਂ ਜਰ ਮੈਂ ਕੋਈ ਰੱਬੀ ਰੂਪਵਾਦੀ ਹੋਊਗਾ ਨਹੀਂ ਪੈਸਾ ਹਰ ਇੱਕ ਮੂਰੇ ਪੈਸੇ ਦੀ ਤੇਜ਼ ਲੱਗੀ ਪਈ ਹੁੰਦੀ ਆ ਹਰ ਇੱਕ ਦੇ ਲਾਲਚ ਮਨ ਚ ਆ ਹੀ ਜਾਂਦਾ ਵੀਡੀਓ ਵੇਖਣ ਵਾਲੇ ਵੀ ਕਹਿਣਗੇ ਕਿ ਤੁਸੀਂ ਆਪ ਕਹਿ ਰਹੇ ਹੋ ਤੁਸੀਂ ਵੀ ਛੱਡਿਆ ਤੁਹਾਡੇ ਮਨ ਚ ਨਹੀਂ ਮੈਂ ਤਾਂ ਦੇਖੋ ਮੈਂ ਜਿੰਮ ਦੇ ਤੌਰ ਤੇ ਕਹਿਣਾ ਮੈਂ ਤਾਂ ਜਿੰਮ ਦੇ ਵਿੱਚ ਮੇਰੇ ਕੋਲੇ ਆਉਂਦੇ ਆਪਰਾ ਤੁਸੀਂ ਕਮਾਈ ਇਧਰੋਂ ਕਰ ਰਹੇ ਮੈਂ ਤਾਂ ਆਪਦੀ ਕਮਾਈ ਜਿੰਮ ਦੀ ਕਰ ਰਿਹਾ ਮੈਨੂੰ ਕੋਈ ਉਂਗਲ ਖੜੀ ਕਰਕੇ ਕਹਦੇ ਵੀ ਮੈਂ ਕਿਸੇ ਤੋਂ ਕੋਈ ਕਿਆ ਹੋਵੇ ਮੈਂ ਤੇਰੀ ਕਾਉਂਸਲਿੰਗ ਕਰੂੰਗਾ ਮੈਨੂੰ ਇੰਨੇ ਪੈਸੇ ਪਾ ਕੋਈ ਮੇਰਾ ਅਕਾਊਂਟ ਚੈੱਕ ਕੀਤਾ ਜਾਵੇ ਕਿ ਤੋ ਅੱਜ ਤੱਕ ਮੈਂ 1 ਰੁਪਏ ਦਾ ਦੇਂਦਾ ਰਹੂਆ ਆਪਦਾ ਬਿਜ਼ਨਸ ਕੀਤਾ ਬਾਈ ਜੀ ਠੀਕ ਹੈ ਨਾ ਆਪਦਾ ਖੋਲਿਆ ਕਿੱਲਾ ਵੇਚ ਕੇ ਖੋਲਿਆ ਕੋਈ ਮੈਂ ਕਿਸੇ ਦੀ ਕਮਾਈ ਦਾ ਨਹੀਂ ਖੋਲਿਆ ਕਿਸ ਨੇ ਮੈਨੂੰ ਕੋਈ ਸੇਵਾ ਨਹੀਂ ਦਿੱਤੀ ਆਪਦਾ ਕਿੱਲਾ ਵੇਚ ਕੇ ਖੋਲਿਆ ਚੋਲੇ ਇੱਕ ਰਿਸਕ ਲੈਂਦਾ ਹੈ ਮੇਰਾ ਸਮਾਜ ਨੇ ਮੇਰਾ ਸਾਥ ਦਿੱਤਾ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਮੇਰੇ ਬੱਚਿਆਂ ਦੀ ਜ਼ਿੰਦਗੀ ਬਣ ਜੂ ਮੈਨੂੰ ਦੇਖ ਕੇ ਜੇ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਗਿਆ ਬਹੁਤ ਮਾਵਾ ਦੇ ਪੁੱਤ ਨਸ਼ਾ ਛੱਡਣਗੇ ਹੂੰ ਵੀ ਯਾਰ ਇਹ ਨਸ਼ਾ ਛੱਡ ਕੇ ਜ਼ਿੰਦਗੀ ਚ ਕਾਮਯਾਬ ਹੋਇਆ ਜੇ ਬਾਈ ਜੀ ਮੈਨੂੰ ਹੀ ਸਮਾਜ ਨੇ ਫੇਲ ਕਰਤਾ ਤੇ ਮੈਂ ਕੀ ਗੂ ਨਹੀਂ ਯਾਰ ਵੀ ਆਪਣਾ ਸਮਾਜ ਸਾਥ ਨਹੀਂ ਦਿੰਦਾ ਹੂੰ ਤੁਸੀਂ ਹੋਰਾਂ ਨੂੰ ਵੀ ਨੈਗੇਟਿਵ ਕਰੋ ਉਹ ਤਾਂ ਹੋਊਗਾ ਹੀ ਹੋਊਗਾ ਜੀ ਬਾਈ ਦੇਖ ਕੇ ਹੋਊਗਾ ਹੀ ਹੋਊਗਾ ਹਣਾ ਪਰ ਮੈਂ ਇੱਕ ਕਿੱਲਾ ਬਈ ਤੁਸੀਂ ਜਮ ਤੈਨ ਵੈ ਮੈਂ ਇੱਕ ਕਿੱਲਾ ਤੁਸੀਂ ਚਿੱਟੇ ਚ ਤਿੰਨ ਕਿੱਲੇ ਬਾਈ ਜੀ ਚਿੱਟੇ ਤੇ ਦੇਖੋ ਇੱਕ ਮੈਨੂੰ ਲੱਗਿਆ ਵੀ ਮੈਨੂੰ ਬਹੁਤ ਨਹੀਂ ਗਿਆ ਵੀ ਬਾਹਰ ਨਿਕਲ ਜਾ ਯ ਬਾਹਰ ਨਿਕਲ ਜਾ ਯਾਰ ਕੀ ਲੈਣਾ ਇੱਥੇ ਪਰ ਬਾਹਰ ਨਾਲੋਂ ਮੈਂ ਕਹਿੰਦਾ ਵੀ ਆਪਦੇ ਆਪਦੇ ਮੁਲਕ ਦੇ ਵਿੱਚ ਰਹਿ ਕੇ ਕਮਾਈ ਕੀਤੀ ਜਾਵੇ ਠੀਕ ਹੈ ਨਾ ਵੀ ਚਲੋ ਮੇਰੇ ਕੋਲੇ ਹੋਰ ਨਾ ਦਾ ਮੈਂ ਕੋਈ ਸਿੱਖਿਆ ਦੀ ਕੰਮ ਧੰਦਾ ਮੈਂ ਕੁਝ ਕਰ ਲਾਂਦਾ ਨਾ ਮੈਂ ਐਡਾ ਕੋਈ ਪੜਿਆ ਲਿਖਿਆ ਸੀਗਾ ਵੀ ਮੈਂ ਪੜ੍ਹੇ ਲਿਖਦਾ ਫਿਰ ਮੈਨੂੰ ਇਹ ਲੱਗਿਆ ਵੀ ਯਾਰ ਇੱਕ ਕਿਲਾ ਆਪਦਾ ਦੇ ਕੇ ਉਧਰੋਂ ਵੀ ਕਮਾਈ ਕਰਨੀ ਆ ਇੱਧਰੋਂ ਵੀ ਕਰਨੀ ਆ ਨਾਲੇ ਆਪਦੀ ਸਿਹਤ ਸੰਭੂਗੀ ਨਾਲੇ ਜਿਹੜੇ ਮਾਮਾ ਦੇ ਪੁੱਤ ਨਸ਼ੇ 'ਚ ਫਸੇ ਹੋਏ ਨੇ ਕਿਵੇਂ ਨਾ ਕੀ ਕੀ ਬਤਾਪਾ ਨੂੰ ਦੇਖ ਕੇ ਕੋਈ ਨਾ ਕੋਈ ਮਾਂ ਦਾ ਪੁੱਤ ਨਿਕਲੇ ਵੀ ਮੈਨੂੰ ਪਤਾ ਲੱਗਿਆ ਤੁਹਾਡਾ ਵਿਆਹ ਵੀ ਇਸੇ ਤਰੀਕੇ ਚ ਚ ਅੱਜਕੱਲ ਬਾਈ ਜੀ ਮੈਂ ਤੁਹਾਨੂੰ ਪਹਿਲਾਂ ਲਾਲਚ ਦੀ ਗੱਲ ਦੱਸ ਕੇ ਆਟਿਆ ਮੇਰੇ ਸਹੁਰਾ ਸਾਹਿਬ ਦੀ ਡੈਥ ਹੋਈ ਹੋਈ ਆ ਤਾਏ ਚਾਚਾ ਨੂੰ ਲਾਲਚ ਆਈ ਜਾਂਦਾ ਵੀ ਜਰ 10 ਕਿੱਲੇ ਹੈਗੇ ਆ ਸ਼ਹਿਰੀ ਜ਼ਮੀਨ ਜਾਇਦਾਦ ਆ ਇਹ ਤਾਂ ਨਛੇ ਜੇ ਮਰ ਜੂਗਾ ਠੀਕ ਹੈ ਨਾ ਮੋੜ ਕੇ ਜਮੀਨ ਆਪਣੀਆਂ ਕੁੜੀ ਨੂੰ ਚਾਕੇ ਕਿਸੇ ਪਾਸੇ ਹੋਰ ਵਿਆਦਾਂਗੇ ਪਰ ਉਹ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਅੱਜ ਮੇਰੀ ਅੱਖਾਂ ਚੱਖਾਂ ਪਾ ਕੇ ਉਹ ਗੱਲ ਨਹੀਂ ਕਰ ਸਕਦੇ ਆਪਾਂ ਤਾਂ ਉਹਨਾਂ ਦੇ ਮੂੰਹ ਤੇ ਵੀ ਸਿੱਧਾ ਕਹਿੰਨੇ ਆ ਵੀ ਜਦੋਂ ਤੁਹਾਨੂੰ ਮੇਰੇ ਬਾਰੇ ਪਤਾ ਸੀ ਤੁਸੀਂ ਇਹਦੀ ਜ਼ਿੰਦਗੀ ਕਿਉਂ ਖਰਾਬ ਕੀਤੀ ਬਹੁਤ ਕਰ ਅਜਿਹੇ ਉਹ ਦਿਆ ਕਿ ਮੁੰਡਾ ਲੋਫਰ ਨਿਕਲ ਗਿਆ ਲੱਥ ਨਿਕਲ ਗਿਆ ਚਿੱਟੇ ਚ ਵੜ ਗਿਆ ਕਹਿੰਦੇ ਵਿਆਹ ਕਰ ਦੇ ਸੁਧਰ ਜੂ ਕਿ ਹਾਏ ਦੱਸ ਨੀ ਬਈ ਜੀ ਉਹ ਕਿਹੜਾ ਫਿਰ ਦੇਖੋ ਮੁੰਡੇ ਆਲੇ ਨੇ ਜਾਂ ਕੁੜੀ ਆਲੇ ਨੇ ਸੈਂਟਰ ਖੁੱਲੇ ਹੁੰਦੇ ਆ ਹਾਂ ਵੀ ਚਲੋ ਚਾਕੇ ਆਪਾਂ ਵਿਆਹ ਕਰਾ ਦੇ ਵੀ ਦੋ ਧੀਆ ਨੇ ਮੈਂ ਆਪਦੇ ਧੀਆ ਦਾ ਕਰਨ ਤੋਂ ਪਹਿਲਾਂ ਮੈਂ ਦੇਖੂਗਾ ਇਹ ਮੁੰਡਾ ਨਸ਼ਾ ਕਰਦਾ ਹੈ ਜਮੀਨਾਂ ਜਾਇਦਾਦਾਂ ਦੇਖਣ ਤੋਂ ਪਹਿਲਾਂ ਮੁੰਡੇ ਦੇ ਟੈਸਟ ਕਰਾ ਕੇ ਦੇਖੋ ਅੱਜ ਕੱਲ ਕੀ ਹੈ ਬਾਈ ਜੀ 70 70 75 75 ਕਿੱਲੇ ਵਾਲੇ ਮੈਂ ਦੇਖਿਆ ਜਿਹੜੇ ਨਸ਼ੇ ਕਰਦੇ ਹਮ ਸਿਰਫ ਕੱਲਾ ਕਹਿੰਦਾ ਯਾਰ ਜ਼ਮੀਨ ਹੈ ਸੌਖਾ ਹੈ ਸੌਖਾ ਕੀ ਜਦੋਂ ਆਪ ਨਸ਼ੇੜੀ ਹੋ ਕੇ ਪਿਆ ਹੈ ਬੰਦਾ ਜ਼ਮੀਨਾਂ ਨਾਲ ਜ਼ਮੀਨਾਂ ਦਾ ਬੰਦਾ ਦੇਖੋ ਬੰਦੇ ਦਾ ਕਿਰਦਾਰ ਦੇਖੋ ਅੱਜ ਕੱਲ ਕੀ ਹੈ ਬਾਈ ਜੀ ਰੂਪ ਬਦਲ ਲਾਂਦੇ ਆਪਣੇ ਪਰਕਰਦਾਰ ਉਹਨਾਂ ਦੇ ਵਿੱਚੋਂ ਉਹੀ ਨੇਗੇ ਹਮ ਬਿਲਕੁਲ ਠੀਕ ਹੈ ਨਾ ਰੂਪ ਬਦਲਣਾ ਨਹੀਂ ਅੰਦਰੋਂ ਦਿਲੋਂ ਜਿਹੜੀ ਦਿਲੋਂ ਭਾਵਨਾ ਉਹ ਪ੍ਰਮਾਤਮਾ ਨੂੰ ਮੰਨਦੇ ਹਨ ਅੰਦਰੋਂ ਮੰਨਿਏ ਆਪਾਂ ਇਹ ਮੈਂ ਰੂਪ ਬਦਲ ਕੇ ਕੋਈ ਦਿਖਾਵਾ ਨਹੀਂ ਕਰਨਾ ਮੈਂ ਕਿਸੇ ਨੂੰ ਜਿਹੜਾ ਅੰਦਰੋਂ ਸੱਚ ਅਗਲੇ ਦੇ ਮੂੰਹ ਤੇ ਕਹੋ 2 ਮਿੰਟ ਗੁੱਸਾ ਲੱਗਦਾ ਲੱਗੀ ਜਾਵੇ ਠੀਕ ਹੈ ਨਾ ਪਰ ਆਪਣਾ ਕੀ ਹੈ ਮੁਲਕ ਹੈ 2 ਕਿਲੋ ਆਟਾ ਦੇ ਕੇ ਥੋੜੀ ਜਿਹੀ ਸੇਵਾ ਜੀ ਕਰਕੇ ਬਾਹਰਲੇ ਨੂੰ ਜਜਵਤੀ ਕਰ ਲੰਦੇ ਆ ਵੀਡੀਓ ਪਾ ਕੇ ਵੀਡੀਓ ਪਾ ਕੇ ਕਰ ਲੰਦੇ ਆ ਤੇ ਉਧਰੋਂ ਫਿਰ ਲੱਖਾਂ ਦੇ ਦੇ ਕੇ ਇੱਥੇ 100 ਰੁਪਏ ਦੀ ਚੀਜ਼ ਤੇ ਉੱਥੋਂ ਹਜ਼ਾਰਾਂ ਰੁਪਏ ਆਉਂਦਾ ਹੈਗਾ ਤੇ ਉਹ ਵੀ ਬਾਹਰਲੇ ਬੈਠੇ ਇਹ ਨਹੀਂ ਦੇਖਦੇ ਯਾਰ ਵੀ ਹੂੰ ਬਿਲਕੁਲ ਕਿਨੂੰ ਕੀ ਦੇ ਰਹੇ ਆ ਬਿਲਕੁਲ ਬਾਈ ਹਾਂ ਆ ਸੰਗਵੀਰ ਬਾਈ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ ਸਾਡੇ ਲਈ ਤਹਿਦੋਂ ਧੰਨਵਾਦ ਬਾਈ ਜੀ ਤੇ ਆਪਣਾ ਸੁਖਵੀਰ ਰਾਮਪੁਰਾ ਦੇ ਨਾਂ ਤੇ ਬਣਿਆ ਹੋਇਆ ਸਾਰਾ ਚੈਨਲ ਵਗੈਰਾ ਜੇ ਕਿਸੇ ਮੇਰੇ ਭਰਾ ਨੂੰ ਜਿੰਨੇ ਕੁ ਜੋਗਾ ਹੈਗਾ ਠੀਕ ਹੈ ਨਾ ਜਿੰਨੇ ਇੱਥੇ ਜੀ ਬਾਈ ਜੀ ਮੈਂ ਇੱਕ ਹੋਰ ਆ ਜਿਹੜੇ ਕਬੱਡੀ ਦੇ ਖਿਡਿਆਰੀ ਆ ਮੈਨੂੰ ਐ ਹੁੰਦਾ ਵੀ ਕੋਈ ਖਿਡਿਆਰੀਆਂ ਵਾਸਤੇ ਕੋਸ ਨਾ ਕੋਸ ਮੈਂ ਫੀਸ ਮਾਫ ਕੀਤੀ ਹੋਈ ਆ ਹਾਂ ਫਿਰ ਜੇ ਕੋਈ ਨਸ਼ੇ ਦੇ ਵਿੱਚੋਂ ਚਿੱਟੇ ਚੋਂ ਕਿਸੇ ਵੀ ਨਸ਼ੇ ਚੋਂ ਕੋਈ ਨਿਕਲ ਕੇ ਆਉਂਦਾ ਚਲੋ ਮੇਰਾ ਨਹੀਂ ਸੀਗਾ ਸਾਥ ਦਿੱਤਾ ਕਿਸੇ ਨੇ ਮੈਨੂੰ ਇਹ ਹੁੰਦਾ ਵੀ ਨਸ਼ੇ ਚੋਂ ਨਿਕਲ ਕੇ ਆਉਂਦਾ ਮੈਂ ਉਹਨਾਂ ਦੀ ਫੀਸ ਮਾਫ ਕੀਤੀ ਹੋਈ ਆ ਉਹਨਾਂ ਨੂੰ ਦੱਸ ਦਾਂ ਬੀਬੀ ਨੇ ਮੈਂ ਕਿਵੇਂ ਨਸ਼ੇ ਚੋਂ ਨਿਕਲਿਆ ਸੀਗਾ ਤੁਸੀਂ ਇਸ ਤਰੀਕੇ ਦਾ ਨਸ਼ੇ ਜਗਲ ਕਹਿੰਦਾ ਬਈ ਦਵਾਈ ਦੇਖੋ ਦਵਾਈ ਤਾਂ ਡੋਢੇ ਅੱਜ ਕੱਲਾ ਠੱਗ ਬੈਠੇ ਆ ਜੀ ਦਵਾਈਆਂ ਵਾਲੇ ਵੀ ਨਸ਼ੇ ਦੀ ਅਜੇ ਤੱਕ ਤਾਂ ਕੋਈ ਦਵਾਈ ਬਣੀ ਨਹੀਂ ਬਾਈ ਜੀ। ਹੂੰ ਜੇ ਮੈਂ ਕਹਦਾ ਨਾ ਵੀ ਮੈਂ ਕਿਤੋਂ ਦਵਾਈ ਦਵਾਦਾ ਨਸ਼ੇ ਦੀ ਦਵਾਈ ਕੋਈ ਨਹੀਂ ਬਣੀ ਇਹ ਤਾਂ ਸਿਰਫ ਆਪਣਾ ਦਿਮਾਗ ਹੈ ਦਿਮਾਗ ਦੇ ਤੌਰ ਤੇ ਕੋਈ ਦਵਾਈ ਚੰਗੀ ਲੈ ਕੇ ਤੋੜਦੀ ਥੋੜੀ ਜੀ ਸਭ ਤੋਂ ਵੱਧ ਆਪਾਂ ਬਾਣੀ ਦੇ ਨਾਲ ਜੁੜ ਗਏ ਚੰਗੀਆਂ ਕਿਤਾਬਾਂ ਪੜ੍ਹੀਏ ਮੋਟੀਵੇਸ਼ਨ ਲੇਖਾਂ ਪੁਰਾਣੇ ਲਿੰਕ ਟੁੱਟਣਾ ਸੰਗਤ ਛੱਡੀ ਜਾਵੇ ਇਹ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋਏ ਬਾਈ ਜੀ ਬਸ ਇੱਕ ਸੱਚੇ ਦਰੋਂ ਤੁਰੇ ਹੋਏ ਆ ਇੱਕ ਦਿਨ ਮੈਨੂੰ ਪਤਾ ਵੀ ਪ੍ਰਮਾਤਮਾ ਨੇ ਚਾਹੇ ਤਾਂ ਮੰਜ਼ਿਲ ਵੀ ਜ਼ਰੂਰ ਪਾਵਾਂਗੇ ਜੀ ਬਿਲਕੁਲ ਜ਼ਰੂਰ ਪਾਵਾਂਗੇ ਬਾਈ ਬਹੁਤ ਬਹੁਤ ਧੰਨਵਾਦ ਸੋ ਸੁਖਵੀਰ